ਤੁਸੀਂ ਇੱਕ ਸੁਪਨਾ ਦੇਖਿਆ, ਇੱਕ ਫਸਲ ਬੀਜੀ ਹੈ, ਬੀਜ ਲਿਆਏ, ਜ਼ਮੀਨ ਵਾਹੀ ਤੇ ਉਹਨੂੰ ਫਸਲ ਨੂੰ ਬੀਜਿਆ, ਪਰ ਪੱਕੀ ਪਕਾਈ ਤੇ ਕਈ ਵਾਰੀ ਗੜੇ ਵੀ ਪੈ ਜਾਂਦੇ ਆ, ਕਿਸੇ ਦੀ ਘੋੜੀ ਖਾਲੀ ਵੀ ਨਿਕਲ ਸਕਦੀ ਹੈ, ਕਿਸੇ ਦੀ ਕੋਈ ਬੱਚਾ ਹੋ ਕੇ ਮਰ ਸਕਦਾ ਹੈ, ਮਾੜੀਆਂ ਭੌਰੀਆਂ ਦਾ ਬੱਚਾ ਆ ਸਕਦਾ ਹੈ, ਮਾੜੀ ਮਾਰਕਿੰਗ ਦਾ ਆ ਸਕਦਾ ਹੈ। ਤੇ ਇਹ ਵੀ ਜ਼ਰੂਰੀ ਨਹੀਂ ਵੀ ਦੋਨੋਂ ਪਾਸੇ ਟੌਪ ਬਲੱਡ ਲਾਈਨ ਦੇ ਟੌਪ ਘੋੜਾ ਤੇ ਘੋੜੀ ਨੇ, ਉਹਦੇ ਚੋਂ ਵੀ ਤੁਹਾਡਾ ਕੋਈ ਬਿਲਕੁਲ ਟੌਪ ਦਾ ਬੱਚਾ ਪੈਦਾ ਹੋਵੇ, ਕਿਉਂਕਿ ਬਰੀਡਿੰਗ ਬੜੀ ਅਨਸਰਟਨ ਹੈ, ਇਹਦੇ 'ਚ ਤੁਹਾਡੇ ਵੱਸ 'ਚ ਕੁਝ ਨਹੀਂ।
ਅੱਛਾ।
ਅੱਜ ਤੁਸੀਂ ਕੋਈ ਦੋ ਲੱਖ ਦੀ ਘੋੜੀ ਲੈ ਲਈ ਤੇ ਪੈਂਦੀ ਸੱਟੇ ਪੈਂਹਠ ਸੌ ਰੁਪਈਆ ਟੈਂਪੂ ਵਾਲੇ ਨੂੰ ਦੇਣਾ ਪੈਣਾ, ਘਰੇ ਉਹਦੇ ਲਈ ਕਮਰਾ ਵੀ ਹੋਣਾ ਚਾਹੀਦਾ ਜੀ। ਤੇ ਹੋ ਸਕਦਾ ਤੁਹਾਡੀ ਖਰੀਦੀ ਸਰ ਲੱਦਦਿਆਂ ਲੰਗੜੀ ਹੋ ਜਾਵੇ, ਜਾਂਦਿਆਂ ਬੰਨ ਨਾਲ ਮਰ ਜਾਵੇ। ਤੇ ਜਿਗਰੇ ਵਾਲੇ ਬੰਦਿਆਂ ਦਾ ਹੀ ਕੰਮ ਹੈ ਜੀ, ਜਿਹੜੇ ਬੰਦੇ ਦਾ ਜਿਗਰਾ ਛੋਟਾ ਹੈ ਉਹਨੂੰ ਘੋੜਾ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ ਜੀ।
ਤੁਸੀਂ ਬੜੀ ਸੱਚੀਆਂ ਜਿਹੀਆਂ ਗੱਲਾਂ ਕਰਦੇ ਹੋ ਤੇ ਬੜੀਆਂ ਚੁੱਭਣ ਵਾਲੀਆਂ ਗੱਲਾਂ ਕਰਦੇ ਹੋ ਸਰ।
ਦੇਖੋ ਬਾਈ ਜੀ, ਕਿਸੇ ਨੂੰ ਚੁਭੇ ਤਾਂ ਉਹਦਾ ਮੇਰਾ ਤਾਂ ਕੋਈ ਕਸੂਰ ਨਹੀਂ ਹੈ ਨਾ।
ਹਾਂ ਹਾਂ ਹਾਂ
ਹੁਣ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਆਪਾਂ ਬੰਦਿਆਂ ਨੂੰ ਘੋੜੀਆਂ ਵੇਚ ਦਈਏ ਤੇ ਉਹ ਘਰੇ ਜਾ ਕੇ ਚੁੱਭ ਜਾਣਗੀਆਂ, ਉਹਦੇ ਨਾਲੋਂ ਗੱਲਾਂ ਹੀ ਚੁੱਭ ਜਾਣ, ਕਿਸੇ ਦਾ ਦੋ ਚਾਰ ਲੱਖ ਰੁਪਈਆ ਤਾਂ ਨਾ ਡੁੱਬੂਗਾ।
ਹਾਂ, ਮਤਲਬ
ਹਰ ਇੱਕ ਘੋੜਾ ਪਾਲਕ ਦਾ ਸੁਪਨਾ ਹੁੰਦਾ ਹੈ ਕਿ ਉਹ ਆਪਦੀ ਘੋੜੀ ਦੀ ਨਾਮਵਰ ਘੋੜੇ ਤੋਂ ਮੇਟਿੰਗ ਕਰਾਏ, ਪਰ ਕਿਸੇ ਚੰਗੇ ਘੋੜੇ ਤੋਂ ਘੋੜੀ ਮੇਟ ਕਰਾਉਣ ਲਈ ਉਹਦੀ ਫੀਸ ਵੀ ਚੰਗੀ ਭਰਨੀ ਪੈਂਦੀ ਹੈ। ਤੇ ਆਓ ਜਾਣਦੇ ਹਾਂ ਮਿਸਟਰ Manu Sharma ਜੀ ਤੋਂ ਉਸ ਦੇ ਕਾਰਨ ਕਿ ਕਿਹਨਾਂ ਕਾਰਨਾਂ ਕਰਕੇ ਜਿਹੜੇ ਚੰਗੇ ਨਾਮਵਰ ਘੋੜੇ ਹੈ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਹੈ। ਤੇ ਗੱਲਬਾਤ ਕਰਾਂਗੇ ਅਸੀਂ ਬਾਈ Manu Sharma ਜੀ ਨਾਲ। ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਆਜੋ ਕੇਰਾਂ।
ਸਰ, ਇੱਕ ਨਾ ਘੋੜਿਆਂ ਦੀ ਫੀਸ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਹੈ, ਉਹਦਾ ਰੀਜ਼ਨ ਕੀ ਹੈ ਜੀ?
ਠੀਕ ਹੈ ਜੀ। ਦੇਖੋ ਬਾਈ ਜੀ, ਇਹ ਜਿਹੜੀ ਗੱਲ ਹੈ ਸਾਰੀ ਡਿਮਾਂਡ ਐਂਡ ਸਪਲਾਈ the game ਹੈ। ਜਿੰਨੇ ਲੋਕ ਜ਼ਿਆਦਾ ਕਿਸੇ ਘੋੜੇ ਕੋਲੇ ਜਾਣਗੇ ਤੇ ਉਹ ਘੋੜਾ ਘੋੜੀਆਂ ਨੂੰ ਪੂਰਾ ਨਹੀਂ ਆਉਂਦਾ, ਮਾਲਕ ਪਰੇਸ਼ਾਨ ਹੋ ਜਾਂਦੇ ਆ।
ਹੂੰ ਹੂੰ
ਘੋੜੇ ਦੀ ਵੀ ਇੱਕ ਲਿਮਟ ਹੈ ਘੋੜੀਆਂ ਮੇਟ ਕਰਨ ਦੀ, ਫਿਰ ਉਹ ਉਸ ਘੋੜੇ ਦੀ ਫੀਸ ਵਧਾ ਦਿੰਦੇ ਆ।
ਹੂੰ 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 ਹੂੰ
ਤੇ ਫੀਸ ਵਧਾਉਣਾ ਮਾਲਕਾਂ ਦੇ ਹੱਥ 'ਚ ਨਹੀਂ ਹੈ।
ਹੂੰ
ਫੀਸ ਵਧਾਉਣ ਲਈ ਤੁਹਾਨੂੰ ਉਹ ਘੋੜਾ ਪਸੰਦ ਹੈ, ਤੁਸੀਂ ਵੱਧ ਮਾਤਰਾ 'ਚ ਉੱਥੇ ਜਾਂਦੇ ਹੋ, ਵੱਧ ਲੋਕ ਉੱਥੇ ਜਾਂਦੇ ਆ, ਤਾਂ ਕਰਕੇ ਘੋੜੇ ਦੀ ਫੀਸ ਵੱਧ ਹੁੰਦੀ ਹੈ।
ਹੂੰ ਜੀ।
ਮਾਲਕ ਜਿਵੇਂ ਹੁਣ ਮੇਰੇ ਕੋਲ ਇਸ ਟਾਈਮ ਇੱਥੇ ਛੇ ਘੋੜੇ ਹੈ, ਮੇਰੇ ਕੋਲ ਚਾਰ ਘੋੜੇ ਆਪਣੇ ਹੈ, ਚਾਰਾਂ ਦੀ ਫੀਸ ਇਕੱਤੀ ਇਕੱਤੀ ਹਜ਼ਾਰ ਰੁਪਇਆ।
ਹੂੰ
ਦਿਲ ਤਾਂ ਮੇਰਾ ਵੀ ਕਰਦਾ ਵੀ ਮੈਂ ਦੋ ਲੱਖ, ਢਾਈ ਲੱਖ, ਪੰਜ ਲੱਖ ਕਰ ਲਾਂ, ਪਰ ਉਹ ਮੇਰੇ ਕਰਿਆ ਨਹੀਂ ਹੋਣੀ।
ਹੂੰ
ਜਿੰਨੀ ਦੇਰ ਤੱਕ ਮੇਰੇ ਘੋੜਿਆਂ ਦੇ ਬੱਚੇ ਅੱਛੇ ਨਹੀਂ ਆਉਂਦੇ, ਉਨੀ ਦੇਰ ਤੱਕ ਉਹਨਾਂ ਦੀ ਫੀਸ ਨਹੀਂ ਵੱਧ ਸਕਦੀ।
ਜੀ ਸਰ।
ਘੋੜਿਆਂ ਦੀ ਫੀਸ ਹਰੇਕ ਬੰਦੇ ਦਾ ਦਿਲ ਕਰਦਾ ਵੀ ਬਹੁਤ ਜ਼ਿਆਦਾ ਹੋਵੇ ਉਹਦੇ ਘੋੜੇ ਦੀ ਫੀਸ, ਬਟ ਉਹਦੇ ਵੱਸ 'ਚ ਨਹੀਂ ਹੈ।
ਫੀਸ ਵੱਧਦੀ ਹੈ ਜਦੋਂ ਕਿਸੇ ਘੋੜੇ ਦੇ ਬੱਚੇ ਫੇਮਸ ਹੋ ਜਾਂਦੇ ਆ, ਵੱਡੇ ਹੋ ਜਾਂਦੇ ਆ, ਚਾਰ ਚਾਰ ਪੰਜ ਪੰਜ ਸਾਲ ਦੇ ਹੋ ਜਾਂਦੇ ਆ ਤੇ ਕਈ ਸਾਰੇ ਸ਼ੋਅ ਜਿੱਤ ਜਾਂਦੇ ਆ, ਕਾਫੀ ਮਹਿੰਗੇ ਵਿਕਣ ਲੱਗ ਜਾਂਦੇ ਆ ਤੇ ਦੁਨੀਆ ਦੇ ਉੱਤੇ ਉਹਨਾਂ ਦਾ ਬੱਚਿਆਂ ਦਾ ਨਾਮ ਹੋ ਜਾਂਦਾ। ਫਿਰ ਲੋਕ ਲੱਭਦੇ ਆ ਵੀ ਇਹ ਕਿਹੜੇ ਘੋੜੇ ਦੇ ਬੱਚੇ ਆ, ਤੇ ਜਦੋਂ ਲੋਕ ਲੱਭਦੇ ਆ ਜੀ, ਕਿਸੇ ਦੀ ਫੇਮਸ ਚੀਜ਼ ਦੇ ਤੁਹਾਨੂੰ ਪੈਸੇ ਦੇਣੇ ਹੀ ਪੈਣੇ ਆ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਵੀ ਘੋੜੇ ਵਾਲੇ ਨੇ ਤੁਹਾਨੂੰ ਨਹੀਂ ਬੁਲਾਇਆ ਵੀ ਮੇਰੇ ਘੋੜੇ ਤੋਂ ਫੀਸ ਭਰਾਓ, ਘੋੜੀ ਭਰਾਓ, ਤੇ ਤੁਹਾਡੀ ਚੁਆਇਸ ਹੈ ਨਾ, ਤੁਸੀਂ ਉਹ ਘੋੜਾ ਚੂਜ਼ ਕੀਤਾ। ਜੇ ਤੁਸੀਂ ਉਹ ਘੋੜਾ ਚੂਜ਼ ਕੀਤਾ ਤੇ ਮਾਲਕ ਦੀਆਂ ਸ਼ਰਤਾਂ ਚੱਲਣਗੀਆਂ ਹੀ ਚੱਲਣਗੀਆਂ। ਕਿਸੇ ਜੈਲਦਾਰ ਜਗੀਰਦਾਰ ਦੇ ਮੁੰਡੇ ਨੂੰ ਤੁਸੀਂ ਸਾਕ ਕਰਨਾ ਹੈ ਜਿਹਦੇ ਕੋਲੇ ਸੌ ਕਿੱਲੇ ਜ਼ਮੀਨ ਹੈ, ਤੇ ਤੁਹਾ ਤੁਸੀਂ ਜਾ ਕੇ ਉੱਥੇ ਇਹ ਨਹੀਂ ਕਹਿ ਸਕਦੇ ਵੀ ਗਰੀਬਾਂ ਦਾ ਸ਼ੌਕ ਜੈਲਦਾਰ ਮਾਰਦੇ ਆ, ਗਰੀਬਾਂ ਦਾ ਦਿਲ ਕਰਦਾ ਵੀ ਸਾਡੇ ਵੀ ਸੰਬੰਧ ਜੈਲਦਾਰਾਂ ਨਾਲ ਜੁੜਨ। ਸੋ ਰਿਸ਼ਤੇ ਤਾਂ ਹੈਸੀਅਤ ਮੁਤਾਬਕ ਹੀ ਹੁੰਦੇ ਆ, ਇਹ ਦੁਨੀਆ ਦਾ ਦਸਤੂਰ ਹੈ। ਦਾਜ ਦਹੇਜ ਦਿੱਤਾ ਜਾਂਦਾ ਹੈ, ਸੋਨਾ ਚਾਂਦੀ ਦਿੱਤਾ ਜਾਂਦਾ ਹੈ। ਸੋ ਉਵੇਂ ਹੀ ਘੋੜੇ ਆ ਜੀ, ਜੇ ਤੁਸੀਂ ਵੱਡੇ ਘਰਾਂ ਨਾਲ ਨਾਤਾ ਜੋੜਨਾ ਹੈ, ਵੱਡੇ ਫੇਮਸ ਘੋੜਿਆਂ ਤੋਂ ਘੋੜੀਆਂ ਮੇਟ ਕਰਾਉਣੀ ਹੈ, ਤਾਂ ਤੁਹਾਨੂੰ ਫੀਸ ਦੇਣੀ ਹੀ ਪਊਗੀ। ਤੇ ਜੇ ਤੁਹਾਨੂੰ ਤੁਹਾਡੀਆਂ ਘੋੜੀਆਂ ਤੇ ਯਕੀਨ ਹੈ ਤਾਂ ਤੁਸੀਂ ਪ੍ਰੂਵ ਕਰੋ ਵੀ ਜਿਹੜੇ ਆਮ ਨਵੇਂ ਘੋੜੇ ਨੇ ਉਹਨਾਂ ਨੂੰ ਮੌਕਾ ਦਿਓ ਤੇ ਉਹਨਾਂ ਤੋਂ ਘੋੜੀਆਂ ਮੇਟ ਕਰਾ ਕੇ ਵੀ ਤੁਸੀਂ ਬੱਚੇ ਲੈ ਸਕਦੇ ਹੋ। ਪਰ ਸਾਡੇ ਲੋਕਾਂ ਦੀ ਇੱਕ ਮਜਬੂਰੀ ਹੈ, ਕਿਉਂਕਿ ਅਦਰ ਸਟੇਟ ਦੇ ਵਿੱਚੋਂ ਜਦੋਂ ਵੀ ਫੋਨ ਆਉਣਾ ਤਾਂ ਉਹਨਾਂ ਨੇ ਕੋਈ ਪੰਜ ਸੱਤ ਦਸ ਘੋੜਿਆਂ ਦੇ, ਫੇਮਸ ਘੋੜਿਆਂ ਦੇ ਬੱਚੇ ਹੀ ਮੰਗਣੇ ਨੇ, ਤੇ ਆਮ ਬੰਦੇ ਦੀ ਮਜਬੂਰੀ ਹੈ ਫਿਰ ਉੱਥੇ ਜਾਣਾ। ਸੋ ਇਹਦੇ ਜਿਹੜਾ ਲੋਕ ਘੋੜੇ ਵਾਲੇ ਨੂੰ ਬਲੇਮ ਕਰਦੇ ਨੇ ਵੀ ਜੀ ਇਹ ਤਾਂ ਫੋਨ ਨਹੀਂ ਚੱਕਦੇ, ਇਹ ਤਾਂ ਦੋ ਵਾਰ ਤੋਂ ਬਾਅਦ ਘੋੜਾ ਨਹੀਂ ਛੱਡਦੇ, ਮੈਂ ਕਹਿੰਦਾ ਭਾਵੇਂ ਪੰਜ ਲੱਖ ਚ ਅਗਲਾ ਇੱਕ ਵਾਰੀ ਘੋੜਾ ਛੱਡੇ, ਜੇ ਅਗਲੇ ਨੇ ਤੁਹਾਡੇ ਨਾਲ ਕਮਿਟ ਕੀਤਾ, ਉਹ ਆਪਾਂ ਉਹਦੀਆਂ ਸ਼ਰਤਾਂ ਮੰਨ ਕੇ ਹੀ ਉੱਥੇ ਗਏ ਆ। ਸੋ ਇਹਦੇ 'ਚ ਮੈਨੂੰ ਨਹੀਂ ਲੱਗਦਾ ਵੀ ਕੋਈ ਲੜਾਈ ਵਾਲੀ ਗੱਲ ਹੈ ਜੀ। ਬਾਕੀ ਜਿਹੜੇ ਘੋੜਿਆਂ ਦੀ ਫੀਸ ਆਪਾਂ ਅੱਜ ਕੱਲ ਢਾਈ ਤਿੰਨ ਲੱਖ ਪੰਜ ਲੱਖ ਦੇਖ ਰਹੇ ਆ, ਉਹਨਾਂ ਦੀ ਉਮਰ ਵੀ ਪੰਦਰਾਂ ਪੰਦਰਾਂ ਸਾਲ ਹੋ ਗਈ। ਕਿਸੇ ਵੇਲੇ ਉਹ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਤੀਹ ਤੀਹ ਹਜ਼ਾਰ ਰੁਪਏ ਤੇ ਉਹਨਾਂ ਦੀ ਵੀ ਮੀਟਿੰਗ ਅਵੇਲੇਬਲ ਸੀ। ਕਿਸੇ ਚੀਜ਼ ਦੀ ਜਿੰਨੀ ਜ਼ਿਆਦਾ ਡਿਮਾਂਡ ਵੱਧ ਜੂਗੀ, ਉਹਦਾ ਰੇਟ ਵਧਣਾ ਹੀ ਵਧਣਾ। ਸੋ ਇਹ ਬੇਮਤਲਬ ਦੀ ਲੜਾਈ ਹੈ ਜੀ, ਜਿਹਦੇ ਉੱਤੇ ਆਪਾਂ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਕੋਈ ਗਰੀਬ ਬੰਦੇ ਚਾਰ ਧਰਨਾ ਲਾ ਦੇਣ ਵੀ ਸਾਨੂੰ ਫੋਰਚੂਨਰ ਕਾਰ ਸਸਤੀ ਦਿਓ, ਵੀ ਟੋਯੋਟਾ ਵਾਲੇ ਸਾਡੀਆਂ ਇੱਛਾਵਾਂ ਨੂੰ ਰੋਕ ਰਹੇ ਨੇ, ਗਰੀਬ ਬੰਦੇ ਦੇ ਵੱਸ ਦੀ ਨਹੀਂ ਰਹੀ। ਅਕਸਰ ਮੈਂ ਸੁਣਦਾ ਵੀ ਜੀ ਗਰੀਬ ਬੰਦੇ ਦੇ ਰੱਖਣ ਦਾ ਘੋੜਾ ਨਹੀਂ ਰਿਹਾ। ਗਰੀਬ ਬੰਦੇ ਲਈ ਹੋਰ ਸਸਤੇ ਘੋੜੇ ਅਵੇਲੇਬਲ ਨੇ, ਜਿਹੜੇ ਤੀਹ ਤੀਹ ਹਜ਼ਾਰ ਚੱਜ ਨੇ, ਉਹਦੀ ਥਾਂ ਤੇ ਜਿਹੜੇ ਫੇਮਸ ਘੋੜੇ ਨੇ ਉਹਨਾਂ ਦੇ ਬੱਚਿਆਂ ਤੋਂ ਤੁਸੀਂ ਮੇਟ ਕਰਾ ਲਓ। ਤੁਸੀਂ ਆਪ ਜਾ ਕੇ ਉਹਨਾਂ ਘੋੜਿਆਂ ਦਾ ਰੇਟ ਵਧਾਇਆ, ਨਾ ਕਿ ਉਹਨਾਂ ਮਾਲਕਾਂ ਨੇ ਵਧਾਇਆ। ਤੇ ਹੁਣ ਜਦੋਂ ਅਗਲੇ ਕੋਲੇ ਇੱਕ ਇਹੀ ਜਿਹੀ ਚੀਜ਼ ਹੈ ਜਿਹਦੀ ਪੂਰੀ ਦੁਨੀਆ 'ਚ ਡਿਮਾਂਡ ਹੈ, ਤਾਂ ਉਹਦਾ ਮੁੱਲ ਕਿਉਂ ਨਾ ਲਵੇ? ਕਿਉਂਕਿ ਇੱਕ ਘੋੜਾ ਸਾਲ ਦੇ ਵਿੱਚ ਸੌ ਘੋੜੀ ਮੇਟ ਕਰਦਾ ਹੈ ਤਾਂ ਉਹਨੂੰ ਦੋ ਸੌ ਢਾਈ ਸੌ ਵਾਰੀ ਮੇਟਿੰਗ ਕਰਨੀ ਪੈਂਦੀ ਹੈ, ਇੱਕ ਨੂੰ ਦੋ ਦੋ ਵਾਰੀ ਜੰਪ ਵੀ ਦੇਣਾ ਪੈਂਦਾ, ਤਿੰਨ ਵਾਰੀ ਵੀ। ਸੋ ਇੱਕ ਘੋੜੇ ਦੀ ਵੀ ਲਿਮਟ ਹੈ, ਉਸ ਘੋੜੇ ਦੀ ਲਿਮਟ ਨੂੰ ਬਚਾਉਣ ਲਈ ਲੋਕਾਂ ਨੇ ਫਿਰ ਘੋੜਿਆਂ ਦੀਆਂ ਫੀਸਾਂ ਵਧਾ ਦਿੱਤੀਆਂ।
ਇੱਕ ਹੋਰ ਚੀਜ਼ ਆ ਨਾ ਸਰ, ਮੰਨ ਕੇ ਚੱਲੋ ਮੈਂ ਕਿਸੇ ਰਿਨਾਊਨ ਘੋੜੇ ਤੋਂ ਘੋੜੀ ਮੇਟ ਕਰਾ ਲਈ, ਤਾਂ ਆਫਟਰ ਗਿਆਰਾਂ ਮਹੀਨੇ ਬਾਅਦ ਉਹਦਾ ਜਿਹੜਾ ਰਿਜ਼ਲਟ ਆਏਗਾ ਉਹ ਵੀ ਮੈਨੂੰ ਕੁਝ ਦੇ ਕੇ ਜਾਏਗਾ?
ਹਾਂਜੀ, ਦੇਖੋ ਜੀ, ਇਹ ਜਿਹੜੀ ਮੀਟਿੰਗ ਹੈ ਨਾ, ਇਹਨੂੰ ਮੈਂ ਕਹਿੰਦਾ ਹੁੰਦਾ ਦੀਵਾਲੀ ਬੰਪਰ, ਵਿਸਾਖੀ ਬੰਪਰ ਨੇ ਇਹ।
ਕਿਸੇ ਦੀ ਲੋਟਰੀ ਨਿਕਲਦੀ ਹੈ ਇੱਕ ਬੰਦੇ ਦੀ, ਉਹਨੂੰ ਦੇਖ ਕੇ ਹੋਰ ਸੈਂਕੜੇ ਲੋਕਾਂ ਦਾ ਜੀ ਕਰਦਾ ਵੀ ਅਸੀਂ ਵੀ ਰਾਤੋਂ ਰਾਤ ਅਮੀਰ ਹੋ ਜਾਈਏ ਤੇ ਸਾਡੀ ਵੀ ਲੋਟਰੀ ਪੈ ਜਾਵੇ, ਲੋਟਰੀ ਨਿਕਲ ਜਾਵੇ। ਇਸੇ ਤਰ੍ਹਾਂ ਲੋਕ ਮਹਿੰਗੇ ਜਿਹੜੀ ਚੰਗੀ ਫੀਸ ਵਾਲੇ ਘੋੜੇ ਨੇ, ਉਹਨਾਂ ਤੋਂ ਘੋੜੀਆਂ ਮੇਟ ਕਰਾਉਂਦੇ ਨੇ ਕਿ ਸਾਡੀ ਲੋਟਰੀ ਨਿਕਲੇ। ਪਰ ਜਿਵੇਂ ਵਿਸਾਖੀ ਬੰਪਰ 'ਚ ਕਰੋੜ ਦਾ ਇਨਾਮ ਇੱਕ ਨੂੰ ਹੀ ਮਿਲਦਾ, ਫਿਰ ਦੂਜੇ ਨੂੰ ਕੋਈ ਪੰਜਾਹ ਲੱਖ ਦਾ, ਤੀਹ ਲੱਖ ਦਾ, ਦੋ ਲੱਖ ਦਾ, ਤੇ ਉਹਦੇ ਚੋਂ ਮੈਜੋਰਿਟੀ ਬੰਦੇ ਟਿਕਟ ਪਾੜ ਕੇ ਸਿੱਟਦੇ ਆ ਤੇ ਨਵੀਂ ਟਿਕਟ ਲੈ ਲੈਂਦੇ ਆ।
ਸਿੱਟਦੇ ਆ, ਬਿਲਕੁਲ।
ਸੋ ਉਵੇਂ ਹੀ ਘੋੜਿਆਂ 'ਚ ਹੁੰਦਾ ਜੀ, ਜ਼ਰੂਰੀ ਨਹੀਂ ਵੀ ਜੇ ਕਿਸੇ ਘੋੜੇ ਦੀ ਢਾਈ ਲੱਖ ਫੀਸ ਹੈ ਤਾਂ ਉਹਦਾ ਬੱਚਾ ਢਾਈ ਦਾ ਮਿਨੀਮਮ ਵਿਕੂਗਾ। ਉਹ ਤੁਹਾਡੀ ਘੋੜੀ ਤੇ ਵੀ ਡਿਪੈਂਡ ਕਰਦਾ, ਤੁਹਾਡੇ ਲੱਕ ਤੇ, ਤੁਹਾਡੇ ਰੱਖ ਰਖਾਅ ਤੇ, ਤੁਹਾਡੀ ਮਸ਼ਹੂਰੀ ਤੇ ਡਿਪੈਂਡ ਕਰਦਾ। ਜੇ ਕੁਆਲਿਟੀ ਹੋਊਗੀ ਉਹ ਬੱਚਾ ਤਾਂ ਹੀ ਵਿਕੂਗਾ। ਸੋ ਲਾਟਰੀ ਤੁਸੀਂ ਪਾ ਰਹੇ ਹੋ, ਲਾਟਰੀ ਕੰਪਨੀ ਵਾਲੇ ਦਾ ਕੀ ਕਸੂਰ ਹੈ? ਤੁਸੀਂ ਲਾਟਰੀਆਂ ਪਾਣੀਆਂ ਬੰਦ ਕਰ ਦਿਓ।
ਹੂੰ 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 ਇਹ ਸਰ ਤੁਸੀਂ ਲਾਟਰੀ ਸ਼ਬਦ ਕਿਹਾ, ਤੁਸੀਂ ਐਫ ਡੀ ਵੀ ਕਹਿ ਸਕਦੇ ਸੀ।
ਨਹੀਂ, ਐਫ ਡੀ ਤਾਂ ਹੁੰਦਾ ਜੀ ਫਿਕਸਡ ਡਿਪੋਜ਼ਿਟ, ਉਹਦੇ ਹੀ ਤਾਂ ਗਰੰਟੀ ਹੁੰਦੀ ਹੈ ਵੀ ਪੈਸੇ ਸਾਨੂੰ ਮਿਲਣਗੇ।
ਹਾਂ, ਇਹਦੇ 'ਚ
ਇਹ ਲੋਟਰੀ ਹੈ।
ਹਾਂ
ਤੁਸੀਂ ਇੱਕ ਸੁਪਨਾ ਦੇਖਿਆ, ਇੱਕ ਫਸਲ ਬੀਜੀ ਹੈ, ਬੀਜ ਲਿਆਏ, ਜ਼ਮੀਨ ਵਾਹੀ ਤੇ ਉਹਨੂੰ ਫਸਲ ਨੂੰ ਬੀਜਿਆ, ਪਰ ਪੱਕੀ ਪਕਾਈ ਤੇ ਕਈ ਵਾਰੀ ਗੜੇ ਵੀ ਪੈ ਜਾਂਦੇ ਆ, ਕਿਸੇ ਦੀ ਘੋੜੀ ਖਾਲੀ ਵੀ ਨਿਕਲ ਸਕਦੀ ਹੈ, ਕਿਸੇ ਦੀ ਕੋਈ ਬੱਚਾ ਹੋ ਕੇ ਮਰ ਸਕਦਾ ਹੈ, ਮਾੜੀਆਂ ਭੌਰੀਆਂ ਦਾ ਬੱਚਾ ਆ ਸਕਦਾ ਹੈ, ਮਾੜੀ ਮਾਰਕਿੰਗ ਦਾ ਆ ਸਕਦਾ ਹੈ। ਤੇ ਇਹ ਵੀ ਜ਼ਰੂਰੀ ਨਹੀਂ ਵੀ ਦੋਨੋਂ ਪਾਸੇ ਟੌਪ ਬਲੱਡ ਲਾਈਨ ਦੇ ਟੌਪ ਘੋੜਾ ਤੇ ਘੋੜੀ ਨੇ, ਉਹਦੇ ਚੋਂ ਵੀ ਤੁਹਾਡਾ ਕੋਈ ਬਿਲਕੁਲ ਟੌਪ ਦਾ ਬੱਚਾ ਪੈਦਾ ਹੋਵੇ, ਕਿਉਂਕਿ ਬਰੀਡਿੰਗ ਬੜੀ ਅਨਸਰਟਨ ਹੈ, ਇਹਦੇ 'ਚ ਤੁਹਾਡੇ ਵੱਸ 'ਚ ਕੁਝ ਨਹੀਂ ਹੈ।
ਅੱਛਾ,
ਤਾਂ ਹੀ ਮੈਨੂੰ ਲੋਟਰੀ ਸ਼ਬਦ ਯੂਜ਼ ਕਰਦਾ ਹੁੰਦਾ ਜੀ।
Okay, it's not a F D.
F D ਤਾਂ ਫਿਕਸਡ ਡਿਪੋਜ਼ਿਟ ਤੇ ਲੋਟਰੀ 'ਚ ਅੰਤਰ ਹੈ ਜੀ, ਇਹ ਲੋਟਰੀ ਹੈ, ਇਹ ਡ੍ਰੀਮ ਹੈ, ਤੁਸੀਂ ਇੱਕ ਡ੍ਰੀਮ ਦੇ ਉੱਤੇ ਪੈਸੇ ਲਾ ਰਹੇ ਹੋ।
ਓਕੇ,
ਐਫ ਡੀ ਤਾਂ ਤੁਹਾਨੂੰ ਪਤਾ ਵੀ ਤੁਸੀਂ ਪੰਜ ਸਾਲ ਇੰਨੇ ਪੈਸੇ ਜਮ੍ਹਾਂ ਕਰਾਣੇ ਆ, ਬੈਂਕ ਨੇ ਤੁਹਾਨੂੰ ਦੱਸਿਆ ਵੀ ਇੰਨਾ ਵਿਆਜ ਅਸੀਂ ਦੇਵਾਂਗੇ। ਇਹ ਤਾਂ ਟੋਟਲੀ ਲੋਟਰੀ ਹੈ ਜੀ।
ਤੁਸੀਂ ਤਾਂ ਸਰ ਇਦਾਂ ਦੀ ਗੱਲਾਂ ਕਰਕੇ ਮੇਰੇ ਵਰਗੇ ਜਿਹੜੇ ਨਵੇਂ ਸ਼ੌਕੀਨ ਬੰਦੇ ਉਹਨਾਂ ਦਿਲ ਤੋੜ ਰਹੇ ਹੋ ਤੁਸੀਂ।
ਨਹੀਂ, ਇਹ ਦਿਲ ਨਹੀਂ ਤੋੜਦਾ ਜੀ। ਮੈਂ ਤਾਂ ਸਿੰਪਲੀ ਜਿਹੜੇ ਲੋਕ ਮਹਿੰਗੇ ਘੋੜੇ ਵਾਲਿਆਂ ਨੂੰ ਬਲੇਮ ਕਰਦੇ ਆ, ਮੈਂ ਉਹਨਾਂ ਦੇ ਹੱਕ 'ਚ ਵੀ ਨਹੀਂ, ਮੈਂ ਤੁਹਾਨੂੰ ਇੱਕ ਸ਼ੀਸ਼ਾ ਦਿਖਾਇਆ। ਤੁਸੀਂ ਸਸਤੇ ਜਿਹੜੇ ਘੱਟ ਫੀਸ ਵਾਲੇ ਘੋੜੇ ਆ, ਤਾਂ ਉਹਨਾਂ ਤੋਂ ਘੋੜੀਆਂ ਮੇਟ ਕਰਾਓ, ਆਪਣਾ ਲੱਕ ਅਜਮਾਓ, ਆਪਣੀਆਂ ਘੋੜੀਆਂ ਤੇ ਯਕੀਨ ਕਰੋ ਨਾ। ਅਕਸਰ ਲੋਕ ਕਹਿ ਦਿੰਦੇ ਆ ਜੀ ਘੋੜੀ ਦਾ ਵੱਡਾ ਰੋਲ ਹੈ। ਜੇ ਘੋੜੀ ਦਾ ਵੱਡਾ ਰੋਲ ਹੈ ਤਾਂ ਘੋੜੇ ਦੀ ਪੰਜ ਲੱਖ ਫੀਸ ਕਿਉਂ ਹੋਈ? ਜੇ ਤੁਹਾਨੂੰ ਆਪਣੀ ਘੋੜੀ ਦੇ ਰੋਲ ਦੇ ਉੱਤੇ ਇੰਨਾ ਹੀ ਯਕੀਨ ਹੈ ਤਾਂ ਤੁਸੀਂ ਨਵੇਂ ਘੋੜਿਆਂ ਨੂੰ ਮੌਕਾ ਦਿਓ।
ਹੂੰ ਹੂੰ ਹੂੰ
ਨਵੇਂ ਘੋੜਿਆਂ ਨੂੰ ਮੌਕਾ ਆਪਾਂ ਕਿਉਂ ਨਹੀਂ ਦੇ ਰਹੇ? ਕਿਉਂਕਿ ਸਾਨੂੰ ਯਕੀਨ ਹੀ ਨਹੀਂ, ਸਾਡੇ ਹੱਥ 'ਚ ਹੀ ਨਹੀਂ। ਤੇ ਜਿਹੜਾ ਘੋੜਾ ਸੋਸ਼ਲ ਮੀਡੀਆ ਤੇ ਫੇਮਸ ਹੈ, ਉਹਦੇ ਬੱਚਿਆਂ ਦੀ ਡਿਮਾਂਡ ਆਊਗੀ ਹੀ ਆਊਗੀ। ਦੂਸਰੀ ਗੱਲ ਬਾਈ ਜੀ, ਤੁਸੀਂ ਘੋੜੇ ਨੂੰ ਫੇਮਸ ਨਹੀਂ ਕਰ ਸਕਦੇ, ਫੇਮਸ ਘੋੜੇ ਨੂੰ ਪ੍ਰਮੋਟ ਕੀਤਾ ਜਾ ਸਕਦਾ। ਕੱਲੀ ਪ੍ਰਮੋਸ਼ਨ ਨਾਲ ਘੋੜਾ ਫੇਮਸ ਹੋ ਜਾਵੇ, ਮੈਂ ਇਹਦੇ ਹੱਕ 'ਚ ਨਹੀਂ ਜੀ। ਘੋੜਾ ਚੰਗਾ ਹੋਣਾ ਬਹੁਤ ਜ਼ਰੂਰੀ ਹੈ, ਪ੍ਰਮੋਸ਼ਨ ਵੀ ਤਾਂ ਹੀ ਕੰਮ ਕਰਦੇ ਆ।
ਹੂੰ ਹੂੰ ਜਿਹੜਾ ਘੋੜੇ ਦੀ ਲਾਈਨ 'ਚ ਆਉਣਾ ਚਾਹੁੰਦਾ ਹੈ, ਇੱਕ ਤੇ ਪਹਿਲੇ ਪੈਸ਼ਨ ਹੋਣਾ ਚਾਹੀਦਾ ਉਹਦੇ ਵਿੱਚ, ਹੈ ਨਾ?
ਸਭ ਤੋਂ ਪਹਿਲਾਂ ਜੀ ਘੋੜੇ ਨਾਲ ਪ੍ਰੇਮ ਹੋਣਾ ਚਾਹੀਦਾ, ਫਿਰ ਉਸ ਤੋਂ ਬਾਅਦ ਸਮਝ ਹੋਣੀ ਚਾਹੀਦੀ ਹੈ, ਫਿਰ ਤੁਹਾਡੇ ਕੋਲ ਪੈਸਾ ਵੀ ਹੋਣਾ ਚਾਹੀਦਾ ਜੀ।
ਹਾਂਜੀ, ਸਮਝ ਹੋਣੀ ਚਾਹੀਦੀ। ਤੇ ਜਿਗਰਾ ਕਿੱਡਾ ਮੈਟਰ ਕਰਦਾ?
ਜਿਗਰਾ ਤਾਂ ਪੂਰਾ ਹੀ ਮੈਟਰ ਕਰਦਾ ਜੀ। ਅੱਜ ਤੁਸੀਂ ਕੋਈ ਦੋ ਲੱਖ ਦੀ ਘੋੜੀ ਲੈ ਲਈ ਤੇ ਪੈਂਦੀ ਸੱਟੇ ਪੈਂਹਠ ਸੌ ਰੁਪਈਆ ਟੈਂਪੂ ਵਾਲੇ ਨੂੰ ਦੇਣਾ ਪੈਣਾ, ਘਰੇ ਉਹਦੇ ਲਈ ਕਮਰਾ ਵੀ ਹੋਣਾ ਚਾਹੀਦਾ ਜੀ। ਤੇ ਹੋ ਸਕਦਾ ਤੁਹਾਡੀ ਖਰੀਦੀ ਸਰ ਲੱਦਦਿਆਂ ਲੰਗੜੀ ਹੋ ਜਾਵੇ, ਜਾਂਦਿਆਂ ਬੰਨ ਨਾਲ ਮਰ ਜਾਵੇ। ਤੇ ਜਿਗਰੇ ਵਾਲੇ ਬੰਦਿਆਂ ਦਾ ਹੀ ਕੰਮ ਹੈ ਜੀ। ਜਿਹੜੇ ਬੰਦੇ ਦਾ ਜਿਗਰਾ ਛੋਟਾ ਹੈ, ਉਹਨੂੰ ਘੋੜਾ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ ਜੀ।
ਤੁਸੀਂ ਬੜੀ ਸੱਚੀਆਂ ਜਿਹੀਆਂ ਗੱਲਾਂ ਕਰਦੇ ਹੋ ਤੇ ਬੜੀਆਂ ਚੁੱਭਣ ਵਾਲੀਆਂ ਗੱਲਾਂ ਕਰਦੇ ਹੋ ਸਰ।
ਦੇਖੋ ਬਾਈ ਜੀ, ਕਿਸੇ ਨੂੰ ਚੁਭੇ ਤਾਂ ਉਹਦਾ ਮੇਰਾ ਤਾਂ ਕੋਈ ਕਸੂਰ ਨਹੀਂ ਹੈ ਨਾ।
ਹਾਂ ਹਾਂ
ਹੁਣ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਆਪਾਂ ਬੰਦਿਆਂ ਨੂੰ ਘੋੜੀਆਂ ਵੇਚ ਦਈਏ ਤੇ ਉਹ ਘਰੇ ਜਾ ਕੇ ਚੁੱਭ ਜਾਣਗੀਆਂ, ਉਹਦੇ ਨਾਲੋਂ ਗੱਲਾਂ ਹੀ ਚੁੱਭ ਜਾਣ, ਕਿਸੇ ਦਾ ਦੋ ਚਾਰ ਲੱਖ ਰੁਪਈਆ ਤਾਂ ਨਾ ਡੁੱਬੂਗਾ।
ਹਾਂ, ਮਤਲਬ ਤੁਸੀਂ ਜਿਹੜੇ
ਜੇ ਬੰਦਾ ਕਿਸੇ ਕੰਮ ਨੂੰ ਨਾ ਪੱਕੇ ਪੈਰੀਂ ਕਰੂਗਾ, ਕ੍ਰਿਟਿਕਸ ਨੂੰ ਸੁਣਨਾ ਵੀ ਬਹੁਤ ਜ਼ਰੂਰੀ ਹੁੰਦਾ।
ਹੂੰ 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 ਹੂੰ
ਜਿਹੜਾ ਬੰਦਾ ਕ੍ਰਿਟਿਕਸ ਨੂੰ ਸੁਣਦਾ ਤੇ ਆਪਣੀਆਂ ਲੱਤਾਂ ਚੈੱਕ ਕਰਦਾ ਵੀ ਇਹ ਭਾਰ ਝੱਲਦੀਆਂ ਜਾਂ ਨਹੀਂ ਝੱਲਦੀਆਂ, ਉਹ ਬੰਦਾ ਮਾਰ ਹੀ ਨਹੀਂ ਖਾਂਦਾ ਜੀ।
ਹੂੰ ਹੂੰ ਮਾਰ
ਮਾਰ ਹੀ ਉਹ ਬੰਦਾ ਖਾਂਦਾ ਜਿਹੜਾ ਕਿਸੇ ਗੱਲ ਦੀ ਪੂਰੀ ਜਾਣਕਾਰੀ ਉਹਦੇ ਕੋਲ ਹੁੰਦੀ ਨਹੀਂ, ਉਹ ਕਿਸੇ ਦੀਆਂ ਗੱਲਾਂ 'ਚ ਆ ਕੇ ਘੋੜਾ ਲੈ ਲੈਂਦਾ। ਜਿਵੇਂ ਕਿ ਕਈ ਬੰਦੇ ਕਹਿੰਦੇ ਜੀ ਘੋੜੇ ਦਾ ਖਰਚਾ ਕੀ ਹੁੰਦਾ, ਸੌ ਰੁਪਈਏ ਦਾ ਇਹ ਦਾਣਾ ਨਹੀਂ ਖਾਂਦਾ। ਭਾਈ ਇਹ ਇਕੱਲੇ ਸੌ ਰੁਪਈਏ ਦੇ ਦਾਣੇ ਨਾਲ ਨਹੀਂ ਪਲਦਾ, ਇਹਨੂੰ ਪੱਠੇ ਵੀ ਚਾਹੀਦੇ ਆ, ਪੰਦਰਾਂ ਸੌ ਦੋ ਹਜ਼ਾਰ ਰੁਪਈਆ ਫੈਰੀਅਰ ਦਾ ਵੀ ਚਾਹੀਦਾ, ਕਦੇ ਤੁਹਾਡੀ ਘੋੜੀ ਚੈੱਕ ਕਰਾਉਣੀ ਤਾਂ ਦੋ ਤਿੰਨ ਹਜ਼ਾਰ ਡਾਕਟਰ ਦਾ ਵੀ ਚਾਹੀਦਾ, ਉਹਦੇ ਲਈ ਕਮਰਾ, ਉਹਦੇ ਤੇ ਪੱਖਾ ਵੀ ਚੱਲਣਾ, ਉਹਤੇ ਮੈਡੀਕਲ ਵੀ ਚੱਲਣਾ। ਸੋ ਆਮ ਘੋੜਾ ਲੇਬਰ ਤੋਂ ਬਿਨਾਂ ਵੀ ਦਸ ਪੰਦਰਾਂ ਹਜ਼ਾਰ ਰੁਪਈਏ ਨੂੰ ਪੈ ਜਾਂਦਾ ਜੇ ਤੁਸੀਂ ਲਿਖੋਗੇ, ਉਹ ਵੀ ਜੇ ਲੇਬਰ ਤੁਸੀਂ ਆਪਦੇ ਹੱਥੀਂ ਕਰ ਲੈਂਦੇ ਹੋ। ਜੇ ਤੁਸੀਂ ਇੱਕ ਘੋੜੇ ਤੇ ਇੱਕ ਬੰਦਾ ਰੱਖਣਾ ਤਾਂ ਪੱਚੀ ਹਜ਼ਾਰ ਦਾ ਬੰਦਾ, ਤੇ ਜਿਹੜੇ ਪੱਚੀ ਹਜ਼ਾਰ ਦਾ ਬਈ ਉਹਨਾਂ ਤੇ ਖਰਚਾ ਨਹੀਂ ਕਰਦੇ, ਉਹਨਾਂ ਦੇ ਬੰਦਾ ਟਿਕਦਾ ਵੀ ਨਹੀਂ।
ਹੂੰ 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 ਬਿਲਕੁਲ ਬਿਲਕੁਲ ਸਰ। ਤੇ ਸਰ ਇਸ ਲਈ ਆਪਣੇ ਫਾਰਮ ਤੇ ਕਿੰਨੇ ਸਟੈਲੀਅਨ ਸਟੇਬਲ ਨੇ?
ਮੇਰੇ ਕੋਲੇ ਜਿਹੜੇ ਘੋੜੇ ਆ ਜੀ, ਉਹਨਾਂ ਚੋਂ ਤਿੰਨ ਤਾਂ ਨੀਲੇ ਘੋੜੇ ਆ। ਇੱਕ ਤਾਂ ਸੇਨਾਪਤੀ ਹੈ ਜਿਹੜਾ ਕਰਮ ਦਾ ਤੇ ਆਲਮਗੀਰ ਦਾ ਬੱਚਾ, ਪਿੱਛੇ ਉਹਦੇ ਕਰਾਮਾਤੀ ਬਲੱਡ ਵੀ ਆ ਗਿਆ, ਆਲੀਸ਼ਾਨ ਵੀ ਆ ਗਿਆ ਤੇ ਆ ਗਿਆ ਜੀ ਤੁਹਾਡਾ ਐਡਮ ਵਾਲਾ ਬਲੱਡ।
ਹੂੰ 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 ਹੂੰ
ਫਿਰ ਇੱਕ ਘੋੜਾ ਜੀ ਟੈਂਕ, ਪੈਟਰਨ ਟੈਂਕ, ਜਿਹੜਾ ਟੈਂਕ ਦਾ ਬੱਚਾ ਤੇ ਐਡਮ ਦਾ ਪੋਤਾ।
ਹੂੰ
ਇੱਕ ਘੋੜਾ ਫਲਕ ਸ਼ੇਰ ਹੈ, ਉਹ ਵੀ ਨੀਲਾ ਡਿਫਰੈਂਟ ਬਲੱਡ ਲਾਈਨ ਦਾ ਜੀ।
ਹੂੰ
ਇੱਕ ਘੋੜਾ ਹੈਗਾ ਜੀ ਕਮੈਤ ਰੰਗ ਦਾ, ਜਿਹੜਾ ਪਾਰਥ ਘੋੜੇ ਦਾ ਬੱਚਾ ਤੇ ਪ੍ਰਭਾਤ ਦਾ ਪੋਤਾ ਹੈ।
ਹੂੰ ਹੂੰ ਹੂੰ
ਇਹਨਾਂ ਸਾਰੇ ਘੋੜਿਆਂ ਦੀ ਫੀਸ ਇਕੱਤੀ ਇਕੱਤੀ ਹਜ਼ਾਰ ਹੈ। ਦਿਲ ਮੇਰਾ ਵੀ ਕਰਦਾ ਵੀ ਇਹਨਾਂ ਦੀ ਫੀਸ ਦੋ ਦੋ ਲੱਖ ਰੁਪਈਆ ਮਿਲੇ, ਬਟ ਉਹ ਮੇਰੇ ਵੱਸ 'ਚ ਨਹੀਂ ਹੈ। ਇਹ ਘੋੜੇ ਹਲੇ ਨਵੇਂ ਨੇ, ਦੋ ਦੰਦ ਨੇ, ਦੋ ਤਾਂ ਦੋ ਘੋੜੇ ਮੈਚੁਰ ਨੇ, ਪਰ ਜਿਨ੍ਹਾਂ ਦੀ ਬਰੀਡਿੰਗ ਹਲੇ ਬਹੁਤ ਚੰਗੀ ਤਰ੍ਹਾਂ ਨਹੀਂ ਹੋਈ।
ਹੂੰ
ਹੁਣ ਇਹਨਾਂ ਘੋੜਿਆਂ ਨੂੰ ਅਸੀਂ ਘੱਟ ਫੀਸ ਤੇ ਛੱਡਾਂਗੇ, ਅੱਛੀਆਂ ਘੋੜੀਆਂ ਮਿਲਣਗੀਆਂ।
ਹੂੰ
ਜਦੋਂ ਤਿੰਨ ਤਿੰਨ ਸਾਲ ਬਾਅਦ ਇਹਨਾਂ ਦੇ ਬੱਚੇ ਮਾਰਕੀਟ 'ਚ ਨਜ਼ਰ ਆਉਣਗੇ ਤਾਂ ਲੋਕੀ ਸਾਡੇ ਤੱਕ ਅਪਰੋਚ ਕਰਨਗੇ।
ਹੂੰ
ਫਿਰ ਡਿਪੈਂਡ ਕਰੂਗਾ ਵੀ ਇਹਨਾਂ ਦੀ ਫੀਸ ਇਕੱਤੀ ਹਜ਼ਾਰ ਰਹੂਗੀ ਜਾਂ ਤਿੰਨ ਲੱਖ ਹੋਊਗੀ।
ਹੂੰ
ਨਾ ਤਾਂ ਉਹ ਮੇਰੀਆਂ ਫੋਟੋਆਂ ਨਾਲ ਹੋਣ ਲੱਗੀ ਹੈ ਤੇ ਨਾ ਮੇਰੇ ਅੜਿਆਂ ਲੋਕਾਂ ਨਾਲ ਹੋਣ ਲੱਗੇ ਮੈਂ ਤਾਂ ਤਿੰਨ ਲੱਖ ਹੀ ਲੈਣਾ, ਤੇ ਹੋ ਸਕਦਾ ਫਿਰ ਦੁਬਾਰਾ ਇਹਨਾਂ ਘੋੜਿਆਂ ਨੂੰ ਕੋਈ ਘੋੜੀ ਮੇਟ ਕਰਾਉਣ ਵੀ ਨਾ ਆਵੇ।
ਹੂੰ ਹੂੰ ਹੂੰ
ਸੋ ਇਹ ਪੇਸ਼ੈਂਸ ਦੀ ਖੇਡ ਹੈ।
ਘੋੜਾ ਚੱਲਦਾ ਜੀ ਬੱਚਿਆਂ ਦੇ ਸਿਰ ਤੇ। ਜਦੋਂ ਉਹਦੇ ਬੱਚੇ ਫੇਮਸ ਹੋ ਜਾਣਗੇ, ਵੱਡੇ ਹੋ ਜਾਣਗੇ, ਚੰਗੇ ਮਾਰਕੀਟ ਦੇ ਵਿੱਚ ਨਜ਼ਰ ਆਉਣਗੇ, ਤਾਂ ਘੋੜਿਆਂ ਦੀ ਫੀਸ ਵਧਣੀ ਹੈ। ਮਾਲਕਾਂ ਦੇ ਵਧਾਇਆਂ ਫੀਸ ਕਦੇ ਵੀ ਨਹੀਂ ਵੱਧਦੀ। ਫੀਸ ਵਧਾਉਂਦਾ ਹਮੇਸ਼ਾ ਗਾਹਕ।
ਹੂੰ ਹੂੰ
ਕਿਸੇ ਚੀਜ਼ ਦੀ ਡਿਮਾਂਡ ਵੱਧਦੀ ਹੈ ਤਾਂ ਹੀ ਗਾਹਕ ਗਾਹਕ ਵਧਾਉਂਦਾ। ਮਾਲਕਾਂ ਦੇ ਵਧਾਇਆਂ ਡਿਮਾਂਡ ਥੋੜਾ ਵੱਧਦੀ ਹੈ ਜੀ।
ਹੂੰ ਹੂੰ ਤੇ ਨਵੇਂ ਲੋਕਾਂ ਲਈ ਕੀ ਸੁਝਾਅ ਹੈ ਤੁਹਾਡਾ?
ਨਵੇਂ ਲੋਕਾਂ ਲਈ ਸੁਝਾਅ ਇਹ ਹੈ ਜੀ ਵੀ ਅੱਡੀਆਂ ਚੱਕ ਕੇ ਫਾਹਾ ਨਾ ਲਓ। ਤੁਸੀਂ ਅਫੋਰਡ ਕਰਦੇ ਹੋ, ਜ਼ਰੂਰ ਡੇਢ ਲੱਖ ਵਾਲੀ ਘੋੜੀ ਤੇ ਡੇਢ ਲੱਖ ਫੀਸ ਖਰਚੋ, ਪਰ ਉਹਦੇ ਖਰਚਣ ਤੋਂ ਬਾਅਦ ਜੇ ਬੱਚਾ ਚੰਗਾ ਨਹੀਂ ਹੁੰਦਾ ਤਾਂ ਘੋੜੇ ਵਾਲਿਆਂ ਦੇ ਚਾਰੇ ਪੱਬ ਚੱਕ ਕੇ ਘੋੜੇ ਵਾਲਿਆਂ ਦੇ ਮਗਰ ਨਾ ਪੈ ਜਾ।
ਦੋਸਤੋ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।